9ਵੇਂ ਪਾਤਸ਼ਾਹ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ 350ਵੇਂ ਸ਼ਹੀਦੀ ਸਮਾਗਮ ਦੇ ਸਬੰਧ ਵਿੱਚ ਨਗਰ ਕੀਰਤਨ ਪਹੁੰਚਿਆ ਰਾਸਪੂਰਾ 9ਵੇਂ ਪਾਤਸ਼ਾਹ ਧੰਤਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350ਵੇਂ ਸ਼ਹੀਦੀ ਸਮਾਗਮ ਦਾ ਦੌਰ ਜਾਰੀ ਹੈ ਉਸੇ ਸਮਾਗਮ ਨੂੰ ਲੈ ਕੇ ਵੱਖ-ਵੱਖ ਸ਼ਹਿਰਾਂ ਵਿੱਚ ਨਗਰ ਕੀਰਤਨ ਕੱਢ ਕੇ ਆਨੰਦਪੂਰ ਸਾਈ ਪਹੁੰਚਾਇਆ ਜਾ ਰਿਹਾ ਹੈ। ਇਸੇ ਦੇ ਤਹਿਤ ਹੀ ਪਟਿਆਲਾ ਤੋਂ ਚੱਲਿਆ ਹੋਇਆ ਨਗਰ ਕੀਰਤਨ ਅੱਜ ਰਾਸਪੁਰਾ ਵਿੱਚ ਪਹੁੰਚਿਆ ਜਿੱਥੇ ਕਿ ਰਾਸਪੁਰਾ ਦੀ ਸੰਗਤ ਨਤਮਸਤਕ ਹੋਈ ਅਤੇ ਗੁਰੂ ਸਾਹਿਬ ਦਾ ਅਸ਼ੀਰਵਾਦ ਲਿਆ। ਇਸ ਮੌਕੇ ਤੇ ਐਸ.ਐਚ.ਓ ਸਿਟੀ ਸਰਦਾਰ ਗੁਰਸੇਵਕ ਸਿੰਘ ਸਿੱਧੂ, ਟ੍ਰੈਫਿਕ ਇੰਚਾਰਜ ਗੁਰਵਚਨ ਸਿੰਘ ਵੱਲੋਂ ਇਸੇ ਦਿਨ ਦੇ ਸਮਾਗਮ ਨਗਰ ਕੀਰਤਨ ਦਾ ਇੱਥੇ ਪਹੁੰਚਣ ਤੇ ਸਵਾਗਤ ਕੀਤਾ ਤੇ ਸੰਗਤਾਂ ਦੇ ਲਈ ਲੰਗਰ ਦਾ ਵਿੰਤਿਯਮ ਕੀਤਾ ਗਿਆ ਸੀ। ਇਸ ਮੌਕੇ ਤੇ ਕੇਂਦਰੀ ਗੁਰਦੁਆਰਾ ਸਿੰਘ ਸਵਾ ਦੇ ਪਰਦਾਰ ਅਰਵਿੰਦਰ ਸਿੰਘ ਕੰਗ ਬਰਜਿੰਦਰ ਸਿੰਘ ਪਰਵਾਨਾ ਗੁਰਪ੍ਰੀਤ ਸਿੰਘ ਅਤੇ ਹੋਰ ਆਸਪੁਰਾ ਦੀ ਸੰਗਤ ਹਾਜ਼ਰ ਰਹੀ ਅਤੇ ਗੁਰੂ ਮਹਾਰਾਜ ਜੀ ਦਾ ਅਸ਼ੀਰਵਾਦ ਪ੍ਰਾਪਤ ਕੀਤਾ ਤੁਸੀਂ ਦੇਖ ਰਹੇ ਹੋ ਨਿਊਜ਼ ਲੀਡਰ ਪੰਜਾਬ ਤੇ ਜਤਿੰਦਰ ਲੱਕੀ ਨਾਲ ਦੀਪਕ کمار ਦੀ ਰਾਸਪੁਰਾ ਤੋਂ ਰਿਪੋਰਟ ਕਿ ਤੁਹਾਨੂੰ ਆਇਆ ਕਿ ਕਿੱਥੇ ਚੱਲ ਕੇ ਪਹੁੰਚੋ ਉਹਦੇ ਵੱਲ ਜਾਣ ਕਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਜਿਹੜਾ ਨਗਰ ਕੀਰਤਨ ਢੋਪੜੀ ਸਾਹਿਬ ਸਾਮ ਤੋਂ ਸਾਈਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪਾਈ ਮਤੀ ਦਾਸ ਪਾਈ ਸੁਤੀ ਦਾਸ ਤੇ ਪਾਈ ਦਿਅਲਾ ਜੀ ਅਤੇ ਸਾਈਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ 350 ਸਾਲਗਿਰਿਐ ਨੂੰ ਸਮਰਪਤ ਨਗਰ ਕੀਰਤਨ ਚੱਲੇ ਸੋ ਅੱਜ ਰਾਜਪੁਰਾ ਸ਼ਹਿਰ ਵੀ ਖੇ ਪਹੁੰਚਿਆ ਇਸ ਦੇ ਲਈ ਸਾਰੇ ਰਾਜਪੁਰੇ ਦੇ ਸਾਰੇ ਗੁਰਦੁਆਰਿਆਂ ਗੁਰਦੁਆਰਾ ਸਾਹਿਬਾਨ ਦੇ ਹਰਵੰਦਕ ਤੇ ਸੰਗਤ ਤੇ ਵੱਖ-ਵੱਖ ਪਾਰਟੀਆਂ ਦੇ ਆਗੂ ਸਹਿਬਾਨ ਤੁਮਾਰੀ ਸਾਹਿਬ ਸਾਡੇ ਬਹੁਤ ਹੀ ਰਾਜਪੁਰਾ ਸਤਿਕਾਰਯੋਗ ਗੰਦਵੀ ਟਕਸਾਲ ਦੇ ਮੁਖੀ ਪਰਵਾਨਾ ਜੀ ਅਤੇ ਹੋਰ ਸ਼ਹਿਰ ਦੇ ਮੋਤਵਾਰ ਬੰਦੇ ਧਾਰਮਿਕ ਬੰਦੇ ਸਾਰੇ ਅੱਜ ਇੱਥੇ ਇਕੱਠੇ ਹੋਏ ਆ ਤੇ ਨਗਰ ਕੀਰਤਨ ਦਾ ਜਿਹੜਾ ਸਵਾਗਤ ਆ ਉਹ ਕਰ ਰਹੀ ਆ ਸੰਗਤ ਤੇ ਬਹੁਤ ਹੀ ਇਸ ਜਿਹੜਾ ਨਗਰ ਕੀਰਤਨ ਹੈ ਇਹ ਸ਼ਾਮ ਨੂੰ ਜਿਹੜਾ ਗੁਰਪੁਰਬ ਸਾਹਿਬ ਆ ਸਾਹਿਬ ਵਿਖੇ ਠਹਿਰੇਗਾ ਤੇ ਉਸ ਤੋਂ ਉਪਰੰਤ ਇਹ ਨਗਰ ਕੀਰਤਨ ਆਨੰਦਪੁਰ ਸਾਹਿਬ ਕੇ ਜਾ ਕੇ ਸਮਾਪਤ ਹੋਏਗਾ ਆਸੀਂ ਇਸ ਬਾਰੇ ਹੀ ਸੰਗਤ ਨੂੰ ਸਾਰੇ ਕਾਈ ਨੂੰ ਇਹੀ ਕਹਿਣਾ ਚਾਹੁੰਦੇ ਆ ਵੀ ਸਾਨੂੰ ਸਹਿਰ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਜੋ ਐਡੀ ਬਡੀ ਸ਼ਹਾਦਤ ਦਿੱਤੀ ਹੈ ਉਹ ਸ਼ਹਾਦਤ ਤੇ ਵੀ ਸਾਨੂੰ ਸਾਰਿਆਂ ਨੂੰ ਜਾਂ ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਜਿਹੜਾ ਚੱਲਣਾ ਚਾਹੀਦਾ ਹੈ ਜ਼ੁਲਮ ਦੇ ਖਿਲਾਫ ਜੋ ਉਹਨਾਂ ਨੇ ਸ਼ਹੀਦੀ ਦਿੱਤੀ ਉਸ ਤੇ ਸਾਨੂੰ ਵੀ ਸਾਰਿਆਂ ਨੂੰ ਉਸ ਤੋਂ ਸਿੱਖਿਆ ਲੈਣੀ ਚਾਹੀਦੀ ਹੈ ਪਹਿਰਾ ਦੇਣਾ ਚਾਹੀਦਾ ਤੇ ਹਰ ਧਰਮ ਦੇ ਇਸ ਵਾਸਤੇ ਉਹਨਾਂ ਨੇ ਕੁਰਬਾਨੀ ਦਿੱਤੀ ਉਹ ਸਾਰੇ ਧਰਮਾਂ ਦਾ ਜੋ ਸਾਰਿਆਂ ਨੂੰ ਸਤਿਕਾਰ ਕਰਨਾ ਚਾਹੀਦਾ ਹੈ ਇਹ ਜਿਹੜਾ ਅੱਜ ਦਾ ਹੈ ਗੁਰੂ ਤੇਗ ਬਹਾਦਰ ਸਾਹਿਬ ਦਾ ਸਿੱਧੀ ਦਾ ਰਬ ਬਣਾਉਣ ਦਾ ਤਾਂ ਹੀ ਪੈਦਾ ਜੇ ਅਸੀਂ ਉਹਨਾਂ ਦੇ ਦੱਸੇ ਹੋਏ ਮਾਰਗ 'ਤੇ ਸਾਰੀ ਇਹਨਾਂ ਯਾਦ ਕਰਦੇ ਹੱਥੇ ਉਹਨਾਂ ਵੱਲੋਂ ਅੱਜ ਨੌਵੇਂ ਪਾਤਸ਼ਾਹ ਧੰਮ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਜਿਹੜੇ ਸਿੱਧੀ ਸਵਾਗਤ ਜੋ ਚੱਲ ਰਹੇ ਆ ਉਹਦੇ ਸਬੰਧ ਵਿੱਚ ਅੱਜ ਰਾਜਪੁਰੇ ਤੋਂ ਨਗਰ ਕੀਰਤਨ ਇਥੋਂ ਕ੍ਰਾਸ ਕੀਤਾ ਤੇ ਸਾਡੀ ਵੀ ਜਿਹੜੀ ਇੱਥੇ ਸੇਵਾ ਲੱਗੀ ਆ ਤੇ ਕਾਫੀ ਰਾਸ਼ਾ ਤੇ ਲਾਈਨ ਡਾਊਟ ਦੇ ਸਵਾਲ ਤੇ ਸਾਡੀ ਜੀ ਡਿਊਟੀ ਲੱਗੀ ਆ ਅਸੀਂ ਬੜੀ ਤਨਦੇਹੀ ਨਾਲ ਤੇ ਮਨਪਾਵਾਂਾਂ ਦੇ ਨਾਲ ਇਹਨੂੰ ਮਿਵਾ ਰਹੇ ਆ ਇਹ ਜਿਹੜਾ ਨਗਰ ਕੀਰਤਨ ਹੈ ਕਿੱਥੋਂ ਦੀ ਆ ਰਿਹਾ ਤੇ ਕਿੱਥੇ ਤੱਕ ਜਾਊਗਾ ਇਹ ਪਿੱਛੋਂ ਪਟਿਆਲੇ ਤੋਂ ਚੱਲਿਆ ਹੋਇਆ ਤੇ ਇਹਨੇ ਅੱਗੇ ਮਹਾਲੀ ਜਾਣਾ ਤੇ ਉਸ ਤੋਂ ਬਾਅਦ ਅੱਗੇ ਇਹਨੇ ਅਨੰਦਪੁਰ ਸਾਹਿਬ ਜਿੱਥੇ ਅਸੀਂ ਦੀ ਸਵਾਗਤ ਚੱਲ ਰਹੇ ਨੇ ਉੱਥੇ ਪਹੁੰਚਣਾ ਇਹੇ ਤੋਂ ਉੱਤਨ ਉਹ ਅੱਜ ਜੀ ਸਰ ਇਹ ਜਿਹੜਾ ਨਗਰ ਕੀਰਤਨ ਕਿੱਥੇ ਨਿਕਲਿਆ ਉਹਦੇ ਅੱਜ ਨਗਰ ਕੀਰਤਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਜਿਹਦੇ ਉਹਨਾਂ ਦੇ ਸਮਾਗਮ ਦੌਰਾਨ ਜਿਹੜਾ ਪਟਿਆਲੇ ਤੋਂ ਚੱਲਿਆ ਸੀਗਾ ਜੀ ਜਿਹੜਾ ਕਿ ਅੱਜ ਰਾਜਪੁਰੇ ਤੋਂ ਵਿਖੇ ਗੁਜਰਦੇ ਹੋਏ ਮੁਹਾੜੀ ਵਿਖੇ ਜਾ ਰਿਹਾ ਜੀ ਤੇ ਜਿਸ ਤੇ ਕਿ ਸਾਡੀ ਜਿਹੜੀ ਟ੍ਰੈਫਿਕ ਪੁਲਿਸ ਆ ਰਾਜਪੁਰੇ ਦੀ ਉਹ ਤੇ ਸਿੱਟੇ ਸਾਹਿਬਾ ਜਿਹੜੀ ਸਾਡੀ ਡਿਊਟੀ ਲੱਗੀ ਸੀ ਉਸ ਸਮੇਂ ਅਸੀਂ ਆਪਣੇ ਪੂਰੀ ਦਿਲ ਨਾਲ ਲੱਗੇ ਜੀ ਜਿਹੜਾ ਕੋਈ ਜਾਮ ਹੀ ਲੱਗਣ ਦੇ ਰਿਹਾ ਬਿਲਕੁਲ ਉਹਦੇ ਨੂੰ ਕਰਾਨੇ ਧੰਨ ਧੰਨ ਸ੍ਰੀ ਗੁਰਦੇਵ ਗੁਰੂ ਤੇਗਪਾਦਰ ਮਹਾਰਾਜ ਜੀ ਦੇ ਉਹਦੇ ਪੱਖ ਸੇ ਸਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਤੇਗ ਬਾਧਰ ਕੇ ਚਲਤ ਭਇਓ ਜਗਤ ਕੋ ਸੋਕ ਹੇ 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 ਸਭ ਜਗਤ ਭਇਓ ਜੈ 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 ਸਰ ਲੋਕ ਸੋ ਅੱਜ ਜਿਹੜਾ ਨਰਕੀਰਤਨ ਅਸਾਮ ਤੋਂ ਗੁਰਦੁਆਰਾ ਧੋਬੜੀ ਸਾਹਿਬ ਤੋਂ ਆ ਜਿਹੜਾ ਚੱਲਿਆ ਹੋਇਆ ਜੀ ਅੱਜ ਸਾਡੇ ਰਾਜਪੁਰਾ ਦੀ ਧਰਤੀ ਤੇ ਪਟਿਆਲੇ ਤੋਂ ਦੂਖਨਵਰ ਸਾਹਿਬ ਤੋਂ ਹੁੰਦਾ ਹੋਇਆ ਰਾਜਪੁਰੇ ਪਹੁੰਚਿਆ ਔਰ ਸਾਨੂੰ ਬੜਾ ਮਾਣ ਹੈ ਇਸ ਇਲਾਕੇ ਨੂੰ ਬੜਾ ਮਾਣ ਹੈ ਕਿਉਂਕਿ ਇਹ ਜਿਹੜਾ ਇਲਾਕਾ ਹੈ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦੀ ਚਰਨ ਛੋਹ ਇਲਾਕਾ ਜਿਵੇਂ ਕਹਿ ਸਕਦੇ ਹਾਂ ਜਦੋਂ ਪਟਿਆਲੇ ਤੋਂ ਅਸੀਂ ਘੁੰਮਦੇ ਹਾਂ ਸਾਡੇ ਬਹੁਤ ਪਿੰਡ ਨੇ ਲਗਭਗ 38-39 ਸਥਾਨ ਨੇ ਜਿਹੜੇ ਲਗਭਗ 20-30 ਕਿਲੋਮੀਟਰ ਦੇ ਵਿੱਚ ਅਸੀਂ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਦਰਸ਼ਨ ਦਿਦਾਰ ਕਰਦੇ ਹਾਂ ਸੋ ਸਾਡੇ ਇਲਾਕੇ ਦਾ ਇਹ ਮੋਢਲਾ ਫਰਜ ਹੈ ਸੋ ਗੁਰਦੁਆਰਾ ਕੇਂਦਰੀ ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਭਾ ਤੋਂ ਪ੍ਰਧਾਨ ਕਾਨ ਸਾਹਿਬ ਦਾ ਹੁਕਮ ਜਿਹੜਾ ਕਿ ਕੋਈ ਵੀ ਨਗਰ ਕੀਰਤਨ ਹੁੰਦਾ ਹੈ ਕੋਈ ਵੀ ਸ਼ਹਿਰ ਦੇ ਵਿੱਚ ਕੋਈ ਸੱਦਾ ਪੱਤਰ ਜਾਣਾ ਕੋਈ ਵੀ ਮੀਟਿੰਗ ਉਹ ਸਾਰਾ ਜਿਹੜਾ ਕੇਂਦਰੀ ਗੁਰਦੁਆਰਾ ਸਿੰਘ ਸਭਾ ਤੋਂ ਚਿੱਠੀਆਂ ਨਿਕਲਦੀਆਂ ਨੇ ਸੋ ਇਹਨਾਂ ਦਾ ਹੁਕਮ ਹੋਇਆ ਸੀਗਾ ਚਿੱਠੀਆਂ ਗੁਰਦੁਆਰਿਆਂ 'ਚ ਕਰ ਦਿੱਤੀਆਂ ਗਈਆਂ ਸੀ ਤੇ ਅੱਜ ਲੱਖ ਲੱਖ ਜਗ੍ਹਾ ਤੇ ਜਿਵੇਂ ਵੀ ਹਰ ਇੱਕ ਬੰਦਾ ਦਾ ਕੋਈ ਨਾ ਦਿੱਤੀ ਗਿਆ ਸਮਾਜਿਕ ਧਾਰਕ ਕੋ ਸਾਹਮਣੇ ਬਹੁਤ ਵੱਡਾ ਪ੍ਰਬੰਧ ਜਿਹੜਾ ਹੈ ਕਾਲੀ ਵਾਲੇ ਚੌਂਕ ਤੇ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਾਹਿਬ ਇਹ ਨਾਲ ਸਹਿਯੋਗ ਦੇ ਨਾਲ ਜਿਹੜਾ ਇਹ ਬਹੁਤ ਵੱਡਾ ਪ੍ਰਬੰਧ ਜਿਹੜਾ ਅੱਜ ਸੰਗਤ ਨੂੰ ਲੰਗਰ ਪਾਣੀ ਵਾਸਤੇ ਜਿਹੜਾ ਕੀਤਾ ਸੋ ਅਸੀਂ ਇਹਨਾਂ ਦਾ ਵੀ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਕਿਉਂਕਿ ਇਹ ਕਿਸੇ ਇੱਕ ਵਿਅਕਤੀ ਵਿਸ਼ੇਸ਼ ਦਾ ਪ੍ਰੋਗਰਾਮ ਨਹੀਂ ਇਹ ਉਸ ਸ਼ਹਾਦਤ ਨੂੰ ਸਿਜਦਾ ਕਰ ਰਹੇ ਹਾਂ ਉਸ ਕੁਰਬਾਨੀ ਨੂੰ ਸਿਜਦਾ ਕਰ ਰਹੇ ਹਾਂ ਜਿਵੇਂ ਪਸ਼ਾਇਰ ਨੇ ਕਿਹਾ ਕਹਿੰਦਾ ਅਗਰ ਤੇਰੀ ਜੋਤ ਇਸ ਦੁਨੀਆ 'ਮੇ ਆਈ ਨਾ ਹੁੰਦੀ ਤੋ ਜ਼ੁਲਮ ਔਰ ਜ਼ਬਰਕੀ ਸਫਾਈ ਨਾ ਹੁੰਦੀ ਝੂਲ ਜਾਂਦਾ ਝੰਡਾ ਹਰ ਤਰਫ ਇਸਲਾਮ ਦਾ ਹਰ ਜ਼ੁਬਾਨ ਤੇ ਹੋਤਾ ਕਲਮਾ ਅਲਹਾਮ ਕਾ ਕਹਿੰਦਾ ਜੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਕੁਰਬਾਨੀ ਹਿੰਦ ਦੀ ਚਾਦਰ ਐਵੇਂ ਨਹੀਂ ਕਿਹਾ ਗਿਆ ਕਿਉਂਕਿ ਉਸ ਸਮੇਂ ਰੰਗ ਜੇ ਧੱਕੇ ਨਾਲ ਮੁਸਲਮਾਨ ਬਣਾ ਰਿਆ ਸੀ ਤੇ ਗੁਰੂ ਸਾਹਿਬ ਨੇ ਧੱਕੇ ਨਾਲ ਨਾ ਜਨੇ ਨੂੰ ਪਾਇਆ ਤੇ ਨਾ ਧੱਕੇ ਨਾਲ ਜਨੇ ਨੂੰ ਲਾਹ ਦਿੱਤਾ ਤੇ ਉਸ ਸਮੇਂ ਜਿਹੜਾ ਰੰਗ ਜੇ ਕਹਿੰਦਾ ਧੱਕੇ ਨਾਲ ਵੀ ਬਿਸਮਿਲ੍ਲਾਹ ਰਹਿਮਾਨ ਰਹੀਮ ਇਲਾ ਇਲਾਹ ਮੁਹੰਮਦ ਰਸੂਲੱਲਾ ਲਾ ਇਲਾਹ ਇਲਾਹ ਇਹ ਆ ਕਲਮਾ ਪੜੋ ਤੇ ਗੁਰੂ ਤੇਗ ਬਹਾਦਰ ਸਾਹਿਬ ਪਾਸ਼ਾ ਕਹਿੰਦੇ ਧੱਕੇ ਨਾਲ ਕਲਮਾ ਨਹੀਂ ਪੜਾ ਸਕਦੇ ਕਹਿੰਦੇ ਜੂਲ ਜਾਂਦਾ ਝੰਡਾ ਹਰ ਤਰਫ ਇਸਲਾਮ ਕਾ ਹਰ ਜੁਬਾਂ ਤੇ ਹੋਤਾ ਕਲਮਾ ﺍﻟहाम का अगर गुरु ने वाणी गाई ना होती तो वेदों की कानों में सुनाई ना होती आज जे गुरु तेग बहादुर सा सच्चे बादशाह जी ए कुर्बानी ना हुंदी जेडे आपा वेद पढ़दे हैं अष्टके सोंंग सिया खजलग सिंधु पाते सु तर बरसा का लेखनी पत्तन गुरुवेन लेखनी ग्रितवा सारदा सरकारन का दीत कुराना इस पार में जाते ए वेद पढ़े ता जानदे ने क्योंकि गुरु तेग बहादुर सा सच्चे बादशाह महाराज जी ने अपनी कुर्बानी कीती मैं आज ਇਹਨਾਂ ਭਰਾਵਾਂ ਨੂੰ ਦੇਖੋ ਅੱਜ ਹਿੰਦੂ ਸਿੱਖ ਦਾ ਰੋਣਾ ਪਾਣ ਵਾਲੇ ਹਿੰਦੂ ਮੁਸਲਮਾਨਾਂ ਰੋਣਾ ਪਾਣ ਵਾਲੇ ਸਮਾਜ ਚ ਬਹੁਤ ਪਰ ਜਿਹੜੇ ਵਾਕਈ ਗੁਰ ਤੇਗ ਬਹਾਦਰ ਸੱਚੇ ਪਾਤਸ਼ਾਹ ਨੂੰ ਦਰਦ ਰੱਖਦੇ ਨੇ ਅੱਜ ਵੀ ਬੰਗਲਾ ਸਾਹਿਬ ਦੀ ਧਰਤੀ ਤੇ ਜਾ ਕੇ ਚਾਂਦਰੀ ਚੌਕ ਜਾ ਕੇ ਵੇਖ ਲਿਓ ਰਾਤ ਨੂੰ 12 ਵਜੇ ਤੋਂ ਬਾਅਦ ਤੁਹਾਨੂੰ 90% ਤੇ ਹਿੰਦੂ ਪਰਿਵਾਰ ਮਿਲਣਗੇ ਮੱਥਾ ਟੇਕਦੇ 90% ਸੋ ਇਹ ਭਾਵਨਾ ਜਿਹੜੀ ਆ ਜਿਨ੍ਹਾਂ ਨੇ ਨਹੀਂ ਭੁੱਲੀ ਉਹ ਅੱਜ ਵੀ ਚੇਤੇ ਰੱਖਦੇ ਨੇ ਸੋ ਅਸੀਂ ਅਰਦਾਸ ਕਰਦੇ ਆਂ ਇਹੀ ਪਿਆਰ ਇਹੀ ਭਾਈਚਾਰਾ ਜਿਵੇਂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਨੇ ਕੀਤਾ ਇਸ ਭਾਈਚਾਰੇ ਵਾਸਤੇ ਹੱਥ ਪੜਿਆ ਉਸੇ ਤਰ੍ਹਾਂ ਸਾਡੇ ਭਾਵ ਭਰਾਵਾਂ ਦਾ ਆਪਸੀ ਪਿਆਰ ਜਿਹੜਾ ਉਹ ਬਣਿਆ ਰਹੇ ਧਰਮ ਦੇ ਨਾਂ ਤੇ ਇਹ ਲੜਾਈਆਂ ਨੇ ਉਹ ਖਤਮ ਹੋ ਜਾਣ ਇਹ ਅਰਦਾਸ ਕਰਦੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਤਨ ਤਨ ਸ਼ਾਹ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਹਿੰਦੀ ਚਾਦਰ ਜਿਨ੍ਹਾਂ ਦਾ 350 ਜਿਹੜਾ ਸ਼ਹੀਦੀ ਦਿਹਾਰਾ ਪੂਰੀ ਦੁਨੀਆ ਭਾਰਤ ਚ ਪੰਜਾਬ ਚ ਬਹੁਤ ਵੱਡੇ ਪੱਧਰ ਤੇ ਮਨਾਇਆ ਜਾ ਰਿਹਾ ਹੈ ਜਿਨ੍ਹਾਂ ਦੀ ਮਹਾਨ ਸ਼ਹੀਦੀ ਦਿੱਲੀ ਦੇ ਚਾਂਦਨੀ ਚੌਕ ਚ ਭਾਈ ਸਤੀਦਾਸ ਜੀ ਭਾਈ ਮਤੀਦਾਸ ਜੀ ਭਾਈ ਬਿਆਲਾ ਜੀ ਦੀ ਹੋਈ ਸੀ ਜਿਹੜੀ ਪੇ ਹਿੰਦੂ ਪੌਮ ਦੀ ਰੱਖਿਆ ਵਾਸਤੇ ਉਹਨਾਂ ਨੇ ਆਪਣਾ ਬਲੀਦਾਨ ਦਿੱਤਾ ਸੀ ਤੇ ਭਾਨਤਨ ਸ਼ਾਹ ਸ਼੍ਰੀ ਗੁਰਗੋਵੀ ਸਿੰਘ ਜੀ ਨੇ 9 ਸਾਲ ਦੀ ਉਮਰ ਦੇ ਵਿੱਚ ਆਪਣੇ ਪਿਤਾ ਜੀ ਨੂੰ ਇਸ ਮਹਾਨ ਕੁਰਬਾਨੀ ਵਾਸਤੇ ਤੋੜਿਆ ਸੀ ਅੱਜ ਜਿੱਥੇ ਅਸੀਂ ਸ਼ਹੀਦੀ ਦਿਹਾੜਾ ਮਨਾ ਰਹੇ ਹਾਂ ਉੱਥੇ ਅੱਜ ਬਹੁਤ ਖੁਸ਼ੀ ਵੀ ਹੈ ਅੱਜ ਅਸੀਂ ਸਾਰੇ ਭਾਵੇਂ ਲਗ ਲਗ ਸਮਾਜ ਦੇ ਸੇਵੀ ਸੰਸਥਾਵਾਂ ਲਗ ਲਗ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਲਗ ਲਗ ਪਾਰਟੀਆਂ ਸਾਰੇ ਨੇ ਸਾਂਝੇ ਤੌਰ ਤੇ ਅਸੀਂ ਇੱਥੇ ਚਾਲੀ ਵਾਲੇ ਚੌਕ 'ਚ ਸਾਡੇ ਪ੍ਰਧਾਨ ਅਬਰਿੰਦਰ ਸਿੰਘ ਜੀ ਕਾਂਗ ਸਰਪਰਵਾਨਾ ਜੀ ਅਵਤਾਰ ਸਿੰਘ ਪਾਲਪੋ ਜਵਾਰੀਆ ਸਾਹਿਬ ਸਾਰੇ ਮਿਲ ਕੇ ਕਹਿਣ ਦਾ ਭਾਵ ਸਾਰੇ ਸਾਂਝੇ ਤੌਰ ਤੇ ਅਸੀਂ ਨਗਰ ਕੀਰਤਨ ਦੇ ਸਵਾਗਤ ਵਾਸਤੇ ਇੱਥੇ ਹਾਜ਼ਰ ਹਾਂ ਤੇ ਅਸੀਂ ਸੰਗਤ ਦੀ ਗੁਰੂ ਆਪਣਾ ਗੁਰੂ ਸੇਗ ਬਾਦਰ ਸਾਹਿਬ ਜੀ ਦਾ ਜਿਹੜਾ ਨਵਕੀਤਨ ਗੁਰਦੁਆਰਾ ਧੋਬਰੀ ਸਾਹਿਬ ਆ ਸ਼ਾਮ ਤੋਂ ਆ ਰਿਹਾ ਹੈ ਅੱਜ ਅਸੀਂ ਸਮੂਹ ਤੌਰ ਤੇ ਸਾਂਝੇ ਤੌਰ ਤੇ ਅਸੀਂ ਸਾਰੇ ਇੱਥੇ ਸਵਾਗਤ ਵਾਸਤੇ ਖੜੇ ਆ ਤੇ ਅਸੀਂ ਸਾਰੀ ਸੰਗਤ ਨੂੰ ਅਪੀਲ ਕਰਾਂਗੇ ਕਿ ਆਪਾਂ ਜਿਹੜੇ ਕੋਈ ਵੀ ਧਰਮ ਦੇ ਮੈਂ ਤਾਂ ਕਹਿੰਨਾ ਗੁਰਦੇਵ ਬਾਦਰ ਜਿਹੜੇ ਇਕੱਲੇ ਹੋਰ ਵੀ ਜਿਹੜੇ ਵੀ ਸਮਾਜਿਕ ਜਿਹੜੇ ਕੰਮ ਨੇ ਆਪਾਂ ਸਾਰਿਆਂ ਨੂੰ ਪਾਰਟੀਬਾਦੀ ਧਾਰਮਿਕ ਕੰਮਾਂ ਤੋਂ ਉੱਪਰ ਉੱਠ ਕੇ ਸਾਂਝੇ ਤੌਰ ਤੇ ਮਾਨਵਤਾ ਦੇ ਭਲੇ ਵਾਸਤੇ ਕੰਮ ਕਰਨਾ ਚਾਹੀਦਾ ਹੈ